ਤਾਂ ਆਪਾਂ ਆਪਣਾ ਚਰਚਾ ਕਰ ਲਈਏ ਜੀ ਪ੍ਰਨੀਤ ਕੌਰ ਦੀ ਵਿਚਕਾਰ ਥੋੜ੍ਹੀ ਜੀ, ਉਹਨਾਂ ਦੀ ਬੜੀ ਚਰਚਾ ਹੋ ਰਹੀ ਹੈ, ਉਹ ਕੀ ਗੱਲ ਆ ਜੀ?
ਜੀ ਜੀ ਨਹੀਂ, ਪ੍ਰਨੀਤ ਕੌਰ ਦਾ ਇੱਕ ਤੇ ਵਿਰੋਧ ਬਹੁਤ ਹੋ ਰਿਹਾ ਹੈ ਜੀ ਜਿੱਥੇ ਵੀ ਉਹ ਜਾਂਦੇ, ਕਿਉਂਕਿ Patiala ਜਿਹੜਾ ਹਲਕਾ ਆ ਨਾ ਉਹ ਬਹੁਤ ਵੱਡਾ, ਖਾਸ ਤੌਰ ਤੇ ਜਦੋਂ Patiala ਦਿਹਾਤ ਵੇਖਦੇ ਹੋ ਤੁਸੀਂ ਤਾਂ Patiala ਦਿਹਾਤ ਜਦੋਂ ਗਏ ਤੁਸੀਂ ਤਾਂ ਪਿੰਡਾਂ 'ਚ ਜਾਣਾ।
ਹੂੰ ਹੂੰ ਬਿਲਕੁਲ ਜੀ।
ਹੁਣ ਸ਼ਹਿਰ ਦੇ ਵਿੱਚ ਤੇ ਕੰਮ ਚੱਲ ਜਾਂਦਾ, ਚਲੋ ਚਾਰ ਬੰਦੇ ਆ ਗਏ ਕਿਤੇ ਵਿਰੋਧ ਕਰਦੇ ਆ, ਦੂਜੀ ਗਲੀ ਥਾਣੀ ਅਗਲੇ ਕੱਢ ਕੇ ਲੈ ਜਾਂਦੇ ਆ।
ਹੂੰ
ਪਿੰਡਾਂ 'ਚੋਂ ਕਿੱਧਰ ਜਾਓਗੇ, ਉਹ ਘੇਰਦੇ ਆ।
ਹੂੰ
ਕੱਲ੍ਹ ਵੀ ਵਿਰੋਧ ਹੋਇਆ। ਹੁਣ ਦੱਸਦੇ ਆ ਕਿ ਜਦੋਂ ਪ੍ਰਨੀਤ ਕੌਰ ਫਸੇ ਪਏ, ਕਿਉਂਕਿ ਦੇਖੋ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ, ਹਾਲਾਂਕਿ Dr Dharamvir Gandhi ਹੋਰਾਂ ਦੇ ਨਾਲ ਮੈਂ ਮੰਚ ਵੀ ਸਾਂਝੇ ਕੀਤੇ ਆ, ਪਰਸਨਲੀ ਉਹ ਮੈਨੂੰ ਜਾਣਦੇ ਵੀ ਆ, ਮੈਂ ਐਵੇਂ ਕਹਾਂ ਮੈਂ ਮੁੱਕਰਨ ਵਾਲਾ ਇਨਸਾਨ ਨਹੀਂ ਹੈਗਾ, ਪਰ Dr Dharamvir Gandhi ਜੋ ਅੱਠ ਸੱਤ ਦਿਨ ਪਿੱਛੇ ਚੱਲ ਰਹੇ ਸੀਗੇ, ਇਉਂ ਲੱਗਦਾ ਸੀਗਾ ਕਿ ਕਾਂਗਰਸ ਉੱਥੇ ਪਾਟੋ ਧਾੜ ਦਾ ਸ਼ਿਕਾਰ ਹੋ ਜਾਏਗੀ।
ਹੂੰ ਜੀ।
ਅੱਜ ਦੀ ਤਰੀਕ ਦੇ ਵਿੱਚ ਜੇ ਤੁਸੀਂ ਹੇਠਾਂ ਤੋਂ ਰਿਪੋਰਟ ਹਾਸਲ ਕਰੋਗੇ ਤਾਂ ਠੀਕ ਠਾਕ ਪਹੁੰਚ ਗਏ ਆ, ਮਤਲਬ ਕਿ ਉਸ ਪੁਆਇੰਟ ਤੇ ਪਹੁੰਚ ਗਏ ਆ ਕਿ ਜਿੱਥੋਂ ਉਹ ਗਾਂਹ ਹੁਣ ਵੱਧ ਸਕਦੇ ਆ, ਯਾਨੀ ਮੁਕਾਬਲੇ 'ਚ ਆ ਗਏ।
ਹੂੰ ਜੀ।
Dr Balvir Singh ਵਾਸਤੇ ਦਿਹਾਤ ਪਾਰ ਪਾਉਣਾ ਔਖਾ, ਜਦ ਕਿ Dr Dharamvir Gandhi ਦੀ ਆਪਣੀ ਜਿਹੜੀ ਉਹਦੀ ਵਿਅਕਤੀਗਤ ਪਹੁੰਚ ਉਹ ਹੈਗੀ ਆ।
ਹੂੰ
ਪ੍ਰਨੀਤ ਕੌਰ ਵਾਸਤੇ ਪੰਗਾ ਇਹ ਪੈ ਗਿਆ ਕਿ ਪਿੰਡਾਂ ਦੇ ਵਿੱਚ ਖੁੱਲ੍ਹ ਕੇ ਨਹੀਂ ਵਿਚਰ ਸਕਦੇ। ਕੁਛ ਹਲਕਿਆਂ 'ਚੋਂ ਠੀਕ ਠਾਕ ਹੈਗੇ ਆ ਜਿੱਥੇ ਸ਼ਹਿਰੀ ਵੋਟ ਜ਼ਿਆਦਾ ਹੈ ਜਾਂ ਕਹਿ ਲਓ ਕਿ ਬਈ ਵਿਰੋਧ ਘੱਟ ਹੈ ਕੁਝ ਹਲਕਿਆਂ 'ਚ, ਪਰ ਓਵਰਆਲ ਮੈਂ ਕਹੂੰਗਾ ਕਿ ਇਹਨਾਂ ਨੂੰ ਸਾਰਿਆਂ ਨੂੰ ਮਿਹਨਤ ਕਰਨੀ ਪਊਗੀ।
ਹੂੰ ਹੂੰ
ਜਦ ਕਿ Dr Dharamvir Gandhi ਨੂੰ ਆਉਣ ਵਾਲੇ ਦਿਨਾਂ 'ਚ ਉਹਨਾਂ ਨੇ ਜੋ ਮਤਲਬ ਕਿ ਕੀਤੇ ਆ, ਕੰਮ ਕੀਤੇ ਆ, ਕੰਮ ਤੁਹਾਡੇ ਸਾਹਮਣੇ ਵੀ ਆ।
ਬਿਲਕੁਲ।
ਉਹ ਰੇਲਵੇ ਲਾਈਨ ਲਈ ਕਿੰਨਾ ਉਹਨਾਂ ਨੇ ਕੰਮ ਕੀਤਾ ਰਾਜਪੁਰੇ ਵਾਲੀ।
ਹੂੰ ਹੂੰ
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਸ਼ਮਸ਼ਾਨ ਘਾਟਾਂ ਵਾਸਤੇ ਹੋਰ ਟੈਂਕਰ ਟੂੰਕਰ ਲਿਆਂਦੇ, ਇਹ ਇਸ ਤਰ੍ਹਾਂ ਦੇ ਕੰਮ ਕੀਤੇ ਆ।
ਹੂੰ ਹਾਂ, ਟੈਂਕਰਾਂ ਲਈ।
ਔਰ ਸਮਾਜਿਕ ਤੌਰ ਤੇ ਕਿੰਨੇ ਮਰੀਜ਼ਾਂ ਨੂੰ ਉਹ ਪ੍ਰਧਾਨ ਮੰਤਰੀ ਜਿਹੜੀ ਰਾਹਤ ਕੋਸ਼ ਹੁੰਦੀ ਆ, ਰਾਸ਼ੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਜੁੜ ਜਾਂਦੀਆਂ।
ਹੂੰ
ਤੇ ਨਾਲ ਇੱਕ ਹੁੰਦੀ ਆ ਕਿ ਯਾਰ ਇਹ ਬੰਦਾ ਤਾਂ ਯਾਰ ਬਈ ਠੀਕ ਆ, ਇਹ ਬੰਦੇ ਤੇ ਕੋਈ ਦਾਗ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ।
ਹੂੰ
ਹਾਲਾਂਕਿ ਹੈ ਤਾਂ ਉਹ ਵੀ ਦਲ ਬਦਲੂ ਹੈ, ਆਏ ਤਾਂ ਉਹ ਵੀ ਦਲ ਬਦਲ ਕੇ ਹੈ, ਟਿਕਟ ਉਹਨਾਂ ਨੂੰ ਵੀ ਦਲ ਬਦਲੂ ਕੋਟੇ ਚੋਂ ਹੀ ਮਿਲੀ ਆ।
ਬਿਲਕੁਲ ਜੀ। ਹੂੰ ਹੂੰ
ਪਰ ਉਹ ਦਲ ਬਦਲੂ ਜਿਹੜੇ ਸੀ, ਇੱਕ ਹੁੰਦੀ ਹੈ ਕਿ ਇੱਕ ਟਿਕਟ ਦੀ ਜ਼ਰੂਰਤ ਹੁੰਦੀ ਹੈ ਦਲ ਬਦਲੂ ਨੂੰ, ਇੱਕ ਹੁੰਦੀ ਹੈ ਪਾਰਟੀ ਨੂੰ ਜ਼ਰੂਰਤ ਹੁੰਦੀ ਹੈ ਕਿ ਆ ਬਈ ਟਿਕਟ ਲੈ ਲਾ।
ਹੂੰ ਹਾਂ
ਤਾਂ ਗਾਂਧੀ ਸਾਹਿਬ ਦੀ ਇਸ ਤਰ੍ਹਾਂ ਮਤਲਬ ਕਿ ਕਿਸਮਤ ਜਿਹੜੀ ਆ ਕੰਮ ਕੀਤੀ, ਕਿਸਮਤ ਨਹੀਂ ਕਹੂੰਗਾ, ਉਹਨਾਂ ਦੀ ਆਪਣੀ ਜਿਹੜੀ ਆ ਨਿੱਜੀ ਜ਼ਿੰਦਗੀ ਜੋ ਉਹਨਾਂ ਨੇ ਕੀਤਾ ਤਾਂ ਉਹ ਕੰਮ ਕੀਤਾ।
ਹੂੰ ਚਲੋ ਉਹਨਾਂ ਦੀ।
ਪਰ ਉੱਥੇ ਹੁਣ ਕੀ ਹੈ ਕਿ ਪੇਚੇ ਚੰਗੇ ਪੈਣਗੇ ਜੇ ਤੁਸੀਂ ਵੇਖੋਗੇ, ਕਿਉਂਕਿ Amit Shah ਉੱਥੇ ਪ੍ਰਚਾਰ ਕਰਨਗੇ।
ਹੂੰ
ਹਾਲਾਂਕਿ ਮੈਂ ਅੱਗੇ ਕਹਿੰਦਾ ਹੁੰਦਾ ਕਿ ਪਟਿਆਲੇ 'ਚ ਐਨ ਕੇ ਸ਼ਰਮਾ ਨੂੰ ਤੁਸੀਂ ਮਨਫੀ ਨਹੀਂ ਕਰ ਸਕਦੇ।
ਜੀ। ਹੂੰ।
ਅਕਾਲੀ ਦਲ ਦੀ ਬਹੁਤ ਵੋਟ ਹੈ ਪਟਿਆਲੇ 'ਚ, ਪਰ ਅਕਾਲੀ ਦਲ ਜਿਹੜਾ ਮਾਰ ਕਿੱਥੇ ਖਾਂਦਾ ਕਿ ਇਹਨਾਂ ਦੇ ਪਟਿਆਲੇ 'ਚ ਨਾ ਧੜੇ ਨੇ, ਜਿਵੇਂ ਟੌਹੜਾ ਤੋਂ ਵੱਖ ਹੋ ਕੇ ਬਾਦਲ ਸਾਹਿਬ ਕੇ ਖਤਾ ਖਾ ਗਏ, ਚੰਦੂ ਮਾਜਰਾ ਜੀ ਖਲੋਤੇ, ਵਿਰੋਧ ਹੋ ਗਿਆ, ਹਾਰ ਗਏ, ਨਾਲ ਦੀ ਨਾਲ ਹੀ ਨਤੀਜਾ ਮਿਲਿਆ।
ਬਿਲਕੁਲ। ਹੂੰ। ਹੂੰ। ਹਾਂਜੀ। ਹੂੰ।
ਇੱਕ ਵਾਰੀ ਰਖੜਾ ਸਾਹਿਬ ਨਾਲ ਵੀ ਇਸੇ ਤਰ੍ਹਾਂ ਹੋਇਆ।
ਹਾਂਜੀ।
ਯਾਨੀ ਵੋਟ ਹੈਗੀ ਅਕਾਲੀਆਂ ਦੀ, ਪਰ ਉਹ ਵੋਟ ਜਿਹੜੀ ਆ ਉਹ ਸੰਗਠਿਤ ਹੋ ਕੇ ਇੱਕ ਥਾਂ ਤੇ ਆ ਕੇ ਖਲੋ ਜਾਵੇ ਆ ਵੱਜ ਕੇ, ਉਹ ਥੋੜਾ ਚੈਲੰਜ ਹੈ ਐਨ ਕੇ ਸ਼ਰਮਾ ਵਾਸਤੇ।
ਹੂੰ।
ਪਰ ਗਾਂਹ ਜਾ ਕੇ ਕੀ ਹੋਣਾ, ਜਿੰਨੀ ਕੁ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਸ਼ਾਹ ਸਾਹਿਬ ਆ ਰਹੇ ਨੇ, ਸ਼ਾਹ ਸਾਹਿਬ ਪਟਿਆਲੇ ਆ ਰਹੇ ਆ ਕਿ ਬਈ ਪ੍ਰਨੀਤ ਕੌਰ ਤੇ ਜਮਾ ਹੀ ਨਾ ਰਹਿ ਜਾਵੇ ਕਿਤੇ।
ਹੂੰ। ਹੂੰ।
ਤਾਂ ਦੂਸਰੇ ਪਾਸੇ ਇਹ ਸੁਣਨ ਚ ਆ ਰਿਹਾ ਕਿ ਉਧਰੋਂ ਕੰਮ ਨਿਬੇੜ ਕੇ ਨਾ, ਜਿਵੇਂ ਆ ਤੂੜੀ ਤੰਦ ਵਾਲਾ ਆਪਾਂ ਕਹਿੰਦੇ ਵੀ ਨਿਬੇੜ ਲਿਆ, ਹੁਣ ਜੱਟ ਪੰਗੇ ਲੈਣ ਨੂੰ ਵਿਹਲਾ, ਕਈ ਤੇ ਐਂ ਕਹਿ ਦਿੰਦੇ ਆ, ਪਰ ਨਹੀਂ, ਪੰਗੇ ਨਹੀਂ ਲੈਣੇ ਚਾਹੀਦੇ।
ਹਾਂ, ਵਿਹਲੇ ਵਾਲੇ ਆ। ਹਾਂ। ਹੂੰ।
ਕਹਿੰਦੇ ਕਿ ਰਾਹੁਲ ਗਾਂਧੀ ਆ ਸਕਦਾ ਪਟਿਆਲੇ 'ਚ।
ਜੀ।
ਅਗਲਾ ਜਿਹੜਾ ਸਕੈਜੂਲ ਹੈ ਇਹਨਾਂ ਦਾ, ਉਹਦੇ 'ਚ Amit Shah ਦਾ ਪ੍ਰੋਗਰਾਮ ਰੱਖਿਆ ਜਾ ਰਿਹਾ ਤੇ ਬਰੋਬਰ ਹੀ ਪ੍ਰਿਯੰਕਾ ਜਾਂ ਰਾਹੁਲ ਗਾਂਧੀ ਜਾਂ ਦੋਵਾਂ ਦਾ ਹੀ ਰੱਖਿਆ ਜਾ ਰਿਹਾ।
ਹੂੰ। ਹੂੰ।
ਮਤਲਬ ਕਿ Patiala ਵੀ ਜਿਹੜਾ ਹੈ ਨਾ, ਕਿਉਂਕਿ ਟਿਕਟ ਰਾਹੁਲ ਗਾਂਧੀ ਹੋਰਾਂ ਨੇ ਹੀ ਦਿੱਤੀ ਹੈ, ਇਹ ਇਹ ਸਭ ਨੂੰ ਪਤਾ ਆਪਾਂ ਨੂੰ।
ਬਿਲਕੁਲ ਜੀ, ਇਹ ਕੋਈ ਸ਼ੱਕ ਨਹੀਂ।
ਹਾਈ ਕਮਾਨ ਨੇ ਦੇਖੋ ਹਰਦਿਆਲ ਕੰਬੋਜ ਹੋਰੀ ਚੁੱਪ ਕਰਾਏ ਤਾਂ ਕਿਹਨੇ ਕਰਾਏ
ਰਾਹੁਲ ਗਾਂਧੀ ਨੇ।
ਆ, ਜ਼ਾਹਰਾ ਜਿਹੀ ਗੱਲ ਹੈ। ਤਾਂ ਇੱਥੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੌਮੀ ਪੱਧਰ ਤੇ ਜਿਹੜੇ ਭਿੜ ਰਹੇ ਨੇ ਉਹ ਪਲੇਅਰ ਤੁਹਾਨੂੰ ਪਟਿਆਲੇ 'ਚ ਵੀ ਭਿੜਦੇ ਨਜ਼ਰ ਆ ਸਕਦੇ ਆ।
ਹੂੰ।
ਤਾਂ ਇੱਥੇ ਜੇ ਕਹਾਣੀ ਖਲੋਤੀ ਹੈ, ਮੇਰਾ ਮੰਨਣਾ ਇਹ ਹੈ।
ਤੇ ਜਿੱਥੇ ਸ਼ਾਹ ਜਾਣਗੇ ਫਿਰ ਰਾਹੁਲ ਜੀ ਨੂੰ ਤਾਂ ਆਉਣਾ ਹੀ ਪੈਣਾ।
ਸ਼ਾਹ ਸਾਹਿਬ ਤੇ ਆਉਣਗੇ, ਤੁਸੀਂ ਦੇਖਿਓ ਜਿਵੇਂ ਜਿਵੇਂ ਉਹਨਾਂ ਨੇ ਉਧਰੋਂ ਨਿਬੇੜ ਲਿਆ ਨਾ ਕੰਮ, ਹੌਲੀ ਹੌਲੀ ਉਹਨਾਂ ਨੇ ਨਾਰਥ ਨੂੰ ਹੀ ਆਉਣਾ ਹੈ।
ਹੂੰ। ਹੂੰ।
ਇੱਥੇ ਆ ਕੇ ਕੀ ਕਰਦੇ ਆ, ਕਿ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ। ਵੈਸੇ ਗਜੇਂਦਰ ਸ਼ੇਖਾਵਤ ਕਹਿ ਰਹੇ ਸੀਗੇ, ਜਿਹੜੇ ਇਹਨਾਂ ਦੇ ਬੜੇ ਸੀਨੀਅਰ ਆਗੂ ਆ, ਉਹ ਕਹਿ ਰਹੇ ਸੀਗੇ, ਕਹਿੰਦੇ ਕਿ ਤੁਸੀਂ ਚਿੰਤਾ ਨਾ ਕਰੋ, ਪੰਜਾਬੀ ਸਾਨੂੰ ਪਰੌਂਠੇ ਵੀ ਖਵਾਉਣਗੇ, ਲੱਸੀ ਵੀ ਪਿਆਉਣਗੇ, ਚਿੰਤਾ ਨਾ ਕਰੋ, ਵੋਟ ਵੀ ਦੇਣਗੇ।
ਹੂੰ।
ਤਾਂ ਇਹ ਭਾਜਪਾ ਵੈਸੇ ਬਈ ਠੀਕ ਆ, ਕੁਝ ਵਿਸ਼ਲੇਸ਼ਕ ਨੇ, ਮੇਰੇ ਦੋਸਤ ਨੇ, ਬੜੇ ਤਗੜੇ ਵਿਸ਼ਲੇਸ਼ਕ ਹੈ ਜਿਹੜੇ, ਉਹਨਾਂ ਦਾ ਮੰਨਣਾ ਕਿ ਭਾਜਪਾ ਨੇ ਯਾਰ ਇਹ ਸਭ ਕੁਝ ਕਰ ਦਿੱਤਾ, ਯਾਨੀ ਅਰੁਣ ਨਾਰੰਗ ਵਰਗੇ ਨੰਗੇ ਹੁੰਦੇ ਰਹੇ, ਜਾਖੜ ਨੂੰ ਹਰਾਉਣ ਵਾਲੇ ਬੰਦੇ ਅੱਜ ਉਹ ਪਾਰਟੀ ਛੱਡ ਕੇ ਨਿਕਲ ਗਏ, ਤਾਂ ਸੁਨੀਲ ਜਾਖੜ ਕਿੱਥੇ ਆ, ਅਰੁਣ ਨਾਰੰਗ ਕਿੱਥੇ ਆ?
ਬਾਕੀ ਹੂੰ। ਹੂੰ। ਹੂੰ।
ਪਰ ਗੱਲ ਇਹ ਆ ਕਿ ਭਾਜਪਾ ਕੋਲ ਹੋਰ ਆਪਸ਼ਨ ਹੀ ਹੈ ਨਹੀਂਗਾ। ਇਹ ਹਰੇਕ ਸਟੇਟ 'ਚ ਜਿੱਥੇ ਪਿੱਛੇ ਸੀ, ਫਾਡੀ ਸੀ, ਇਹਨੇ ਹਰੇਕ ਸਟੇਟ 'ਚ ਜਾ ਕੇ ਇਹੀ ਪੈਟਰਨ ਅਖਤਿਆਰ ਕੀਤਾ ਹੈ, ਬੰਦੇ ਇਕੱਠੇ ਕਰਨ ਜੀ।
ਉਹ ਕਾਂਗਰਸ ਤਾਂ ਨਜ਼ਰ ਆਉਂਦੀ ਨਹੀਂ, ਬੀਜੇਪੀ 'ਚ ਕੋਈ ਬੰਦਾ ਹੀ ਹੈ ਨਹੀਂ ਉਹ ਬੀਜੇਪੀ ਦਾ ਆਪਣਾ ਕੋਈ।
ਹਾਂ ਜੀ, ਤਾਂ ਇਹ ਇਹਨਾਂ ਨੇ ਪਸਾਰ ਕਰਨਾ ਸ਼ੁਰੂ ਕਰ ਦਿੱਤਾ। ਇਹ ਗੱਲ ਮੈਂ ਤੁਹਾਨੂੰ ਕਹਿਣਾ ਪਿੰਡਾਂ 'ਚ ਵੀ ਪਸਾਰ ਕਰਨਾ ਸ਼ੁਰੂ ਕਰ ਦਿੱਤਾ, ਸ਼ਹਿਰਾਂ 'ਚ ਵੀ ਪਸਾਰ ਕਰਨਾ ਸ਼ੁਰੂ ਕਰ ਦਿੱਤਾ, ਔਰ ਇਹ ਪਸਾਰ ਤੁਹਾਨੂੰ ਵੀਹ ਸੌ ਸਤਾਈ 'ਚ ਪ੍ਰਤੱਖ ਰੂਪ 'ਚ ਦਿਖਾਈ ਦੇਵੇਗਾ।
ਹੂੰ
ਇਹ ਇਹ ਮੇਰਾ ਮੰਨਣਾ ਹੈ।
ਹੂੰ ਪਰ ਉਹ 'ਚ ਸ਼ਾਇਦ ਇਹਨੂੰ ਐਸੀ ਵੋਟ ਪੈ ਸਕਦੀ ਆ ਥੋੜੀ, ਜਿੰਨਾ ਮੈਨੂੰ ਲੱਗ ਰਿਹਾ।
ਇਹ ਐਸੀ ਨੂੰ ਹਾਲ ਦੀ ਘੜੀ ਥੋੜਾ ਕਹਿ ਲਓ ਕਿ ਉਸ ਵਰਗ ਨੂੰ ਟਾਰਗੇਟ ਕਰ ਰਹੇ ਆ।
ਹਾਂ ਹੂੰ
ਜਿੱਦਾਂ ਤੁਸੀਂ ਸਭਾਵਾਂ ਇਹਨਾਂ ਦੀਆਂ ਦੇਖੋਗੇ ਜਾਂ ਜਿਹੜਾ ਨੈਟਵਰਕ ਹੈ ਜਿਹਦੇ ਥਰੂ ਇਹ ਜਾਂਦੇ ਨੇ, ਤਾਂ ਉਹਦੇ ਵਿੱਚ ਉਸ ਵਰਗ ਨੂੰ ਕਿਤੇ ਨਾ ਕਿਤੇ ਆਪਦੇ ਨਾਲ ਜੋੜਨ ਦਾ ਯਤਨ ਕਰ ਰਹੇ ਨੇ।
ਬਿਲਕੁਲ ਬਿਲਕੁਲ। ਪਰ ਗਾਂਧੀ ਸਾਹਿਬ ਦੇ ਡਲਾ ਵੱਜਿਆ ਸੀ ਪਿਛਲੀ ਵਾਰ ਤੇ ਜਿਤਾ ਗਿਆ ਸੀ ਉਹਨਾਂ ਨੂੰ, ਤੇ ਨੱਕ ਤੇ ਵੱਜਿਆ ਸੀ, ਤੇ ਕਿਤੇ ਇਸ ਵਾਰ ਵੀ ਗਾਂਧੀ ਸਾਹਿਬ ਦੀ ਕਿਸਮਤ ਜਾਗ ਜੇ ਤਾਂ
ਜੀ ਹਾਂਜੀ, ਹੁਣ ਕਿਤੇ ਨਾ ਕੋਈ ਜਾਣ ਕੇ ਨਾ ਡਲਾ ਮਾਰੇ ਬਾਈ, ਕੇਸ ਹੋ ਜਾਣਾ।
ਹਾਂ ਹਾਂ ਕਿਤੇ ਇਹ ਚਰਚਾ ਹੋ ਜੇ। ਤਾਂ ਇੱਥੇ ਕਮੈਂਟ ਆਇਆ ਸੀ ਇੱਕ ਹੋਰ, ਅੰਮ੍ਰਿਤਪਾਲ ਸਿੰਘ ਕਹਿ ਰਹੇ ਨੇ ਕਿ Amit Shah, ਮੋਦੀ ਤੇ Punjab ਦੇ ਲੋਕ ਬਹੁਤ ਲੱਗਦੇ ਨੇ, ਇਹਨਾਂ ਦੇ ਆਉਣ ਨਾਲ ਪ੍ਰਨੀਤ ਕੌਰ ਪੱਕਾ ਹਰੂ।
ਚਲੋ ਉਹ ਤੇ ਹੁਣ ਸਮਾਂ ਹੀ ਦੱਸੂਗਾ, ਪਰ ਉਹ ਤੇ ਜ਼ੋਰ ਲਾਉਣਗੇ ਨਾ, ਇਹਨਾਂ ਨੇ ਤਾਂ ਸੱਦਣਾ ਹੀ ਆ।
ਜੀ। ਹੂੰ
ਅੱਜ ਤੁਸੀਂ ਦੇਖੋ ਕਿ ਨਿਕੰਮੇ ਬੰਦੇ ਕਿਸ ਤਰ੍ਹਾਂ ਖਤਾ ਖਾਂਦੇ ਆ। ਵੇਖ ਲਓ ਕਿ ਲੋਕਾਂ ਨੇ ਘਰ ਬੈਠੇ ਅਮਰਿੰਦਰ ਸਿੰਘ ਨੂੰ ਦੂਜੀ ਵਾਰ ਮੁੱਖ ਮੰਤਰੀ ਬਣਾਇਆ। ਪਰਮੀਤ ਜੀ, ਕੋਈ ਜ਼ਿਆਦਾ ਮਿਹਨਤ ਨਹੀਂ ਕੀਤੀ, ਸਿੱਧੀਆਂ ਜਾ ਕੇ ਰੈਲੀਆਂ ਕੀਤੀਆਂ।
ਬਿਲਕੁਲ ਜੀ।
ਮੈਂ ਉਸ ਟਾਈਮ ਕਵਰ ਕਰ ਰਿਹਾ ਸੀ ਇਹਨਾਂ ਦੀਆਂ ਰੈਲੀਆਂ, ਦੋ ਤਿੰਨ ਰੈਲੀਆਂ ਮੈਂ ਕਵਰ ਕੀਤੀਆਂ ਇਹਨਾਂ ਦੀਆਂ।
ਹੂੰ ਜੀ।
ਤਾਂ ਉਸ ਵੇਲੇ ਅਸੀਂ ਜਿਹੜੀ ਵੀ ਕੋਈ ਕਹਿ ਲਓ ਕਿਸੇ ਨਾਲ ਕੋਈ ਗੱਲ ਕਰਿਆ ਕਰਦੇ ਸੀਗੇ, ਤਾਂ ਹਰੇਕ ਬੰਦਾ ਕਹਿੰਦਾ ਸੀਗਾ ਕਿ ਨਹੀਂ, ਹੁਣ ਕੋਈ ਚਾਰਾ ਨਹੀਂ ਬਚਿਆ, ਹੁਣ ਇਸ ਦਮਦਾਰ ਵਿਅਕਤੀ ਨੂੰ ਇੱਕ ਵਾਰੀ Punjab ਫੜਾਉਣਾ ਹੀ ਪਏਗਾ।
ਤਾਂ ਨਾਅਰੇ ਬਹੁਤ ਵੱਡੇ ਸੀ ਨਾ ਇਹ, ਉਹ ਫੈਕਟ ਘਰ ਘਰ ਨੌਕਰੀ, ਕੈਪਟਨ ਵਿਦ ਚਾਹ ਪ੍ਰੋਗਰਾਮ ਕਿੰਨਾ, coffee with captain, ਹਾਂ ਉਹ ਕਿੱਡਾ ਵੱਡਾ ਪ੍ਰੋਗਰਾਮ ਸੀ।
ਹਾਂਜੀ, ਕਾਫੀ ਵਿਦ captain ਆ ਆਪਣੇ ਮਲੋਟ ਜਿਹੜਾ ਮੁਕਤਸਰ ਰੋਡ ਤੇ ਪੈਲਸ ਹੈ, ਇਹਦੇ ਵਿੱਚ ਵੀ ਇੱਕ ਪ੍ਰੋਗਰਾਮ ਹੋਇਆ ਸੀਗਾ ਕਾਫੀ ਵਿਦ ਕੈਪਟਨ, ਮੈਂ ਉਹ ਵੀ ਕਵਰ ਕੀਤਾ ਸੀਗਾ।
ਹੂੰ ਹੂੰ
ਤਾਂ ਯਾਨੀ ਉੱਥੇ ਉਦੋਂ ਲੋਕ ਆਪ ਮੁਹਾਰੇ ਜਿਹੜੇ ਸੀਗੇ ਨਾ, ਉਹ ਕਾਂਗਰਸ ਦੇ ਹੱਕ 'ਚ ਭੁਗਤਦੇ ਸੀਗੇ, ਤਦ ਹੀ ਇੰਨਾ ਵੱਡਾ ਮੈਂਡੇਟ ਮਿਲਿਆ।
ਆ ਰਹੇ ਸੀ। ਹੂੰ
ਪਰ ਅੱਜ ਉਹਨਾਂ ਦੀ ਕਾਰਗੁਜ਼ਾਰੀ ਵੇਖੋ ਤੁਸੀਂ ਕਿ ਲੋਕ ਜਿਹੜੇ ਆ ਕਿੰਨੇ ਤਗੜੇ ਹੁੰਦੇ ਆ ਲੋਕਸ਼ਾਹੀ ਦੇ ਵਿੱਚ।
ਹੂੰ
ਅੱਜ ਉਹ ਬੰਦੇ ਜਿਨ੍ਹਾਂ ਤੇ ਲੋਕ ਡਿਪੈਂਡੈਂਟ ਸੀਗੇ, ਅੱਜ ਉਹ ਭਾਜਪਾ ਤੇ ਡਿਪੈਂਡੈਂਟ ਆ।
ਹੂੰ
ਆਹ ਪਾਵਰ ਹੁੰਦੀ ਹੈ ਲੋਕਸ਼ਾਹੀ 'ਚ ਲੋਕਾਂ ਦੀ।
ਬਿਲਕੁਲ ਬਿਲਕੁਲ ਜੀ। ਤੇ ਇੱਕ ਲਾਲਜੀਤ ਜੀ ਕਮੈਂਟ ਨੇ ਇਕਹੱਤਰ ਇਕਵੰਜਾ ਦਾ ਕਿ ਆਨੰਦ ਮੈਰਿਜ ਐਕਟ ਬਾਰੇ ਵੀ ਕੰਮ ਕੀਤਾ Dr. Gandhi ਜੀ ਹੋਰਾਂ ਨੇ ਕਹਿੰਦੇ।
ਹਾਂਜੀ, ਆਨੰਦ ਮੈਰਿਜ ਐਕਟ ਦਾ ਇਹ ਆ ਨਾ ਕਿ ਠੀਕ ਆ, ਆਨੰਦ ਮੈਰਿਜ ਐਕਟ ਇਹਦੇ ਤੇ ਅੱਗੇ ਆਪਾਂ ਵਿਸਥਾਰਤ ਗੱਲ ਕੀਤੀ ਹੈ ਕਿ ਆਨੰਦ ਮੈਰਿਜ ਐਕਟ ਜਾ ਕੇ ਜੁੜਦਾ, ਉਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਹਿੰਦੂ ਮੈਰਿਜ ਐਕਟ ਨਹੀਂ ਨੇ, ਤਾਂ ਸਿੱਖ ਮੈਰਿਜ ਐਕਟ ਆਉਣਾ ਚਾਹੀਦਾ ਸੀਗਾ, ਜਿਵੇਂ ਮਤਲਬ ਕਿ ਮੁਸਲਿਮ ਪਰਸਨਲ ਲਾਅ।
ਬਿਲਕੁਲ ਜੀ। ਹੂੰ ਬਿਲਕੁਲ ਜੀ।
ਤਾਂ ਹੁਣ ਤਾਂ ਇਹ ਸਾਰਾ ਕੁਝ ਹੀ ਖਤਮ ਕਰ ਦੇਣਗੇ ਜੇ ਉਹ ਆ ਗਏ ਨਾ, ਹੁਣ ਤਾਂ you ਸੀ ਸੀ ਉਹ ਚੱਲੇਗਾ, ਹੁਣ ਤੇ ਇਹ ਚੀਜ਼ਾਂ ਰਹਿਣੀਆਂ ਹੀ ਨਹੀਂ ਮੁੜ ਕੇ।
ਹਾਂ, ਸਿਵਲ ਕੋਡ ਲੈ ਕੇ ਆ ਗਏ। ਹੂੰ ਇੱਕ ਜਸਤਾਰ ਸਿੰਘ ਹੋਰਾਂ ਦਾ ਕਮੈਂਟ ਹੈ ਕਿ Patiala 'ਚ ਮੁੱਖ ਮੁਕਾਬਲਾ ਦੋਨੇ ਡਾਕਟਰਾਂ ਦੇ ਵਿੱਚ ਹੀ ਹੋਊਗਾ, ਪ੍ਰਨੀਤ ਕੌਰ ਤੀਜੇ ਨੰਬਰ ਤੇ ਨੇ।
ਠੀਕ ਆ, ਇਹਨਾਂ ਦੀ ਆਬਜ਼ਰਵੇਸ਼ਨ ਕੁਛ ਹੱਦ ਤੱਕ ਆਪਾਂ ਮੰਨ ਸਕਦੇ ਹਾਂ, ਪਰ ਮੁਕਾਬਲਾ ਅਗਾਂਹ ਬਣ ਜਾਂਦਾ ਹੁੰਦਾ ਕਈ ਵਾਰ, ਥੋੜਾ ਵਿਰੋਧ ਜੇ ਘਟ ਜਾਵੇ, ਪਿੰਡਾਂ 'ਚ ਉਹਨਾਂ ਨੂੰ ਵਿਚਰਨ ਦਾ ਮੌਕਾ ਮਿਲੇ।
ਹੂੰ ਹੂੰ
ਵੋਟ ਤਾਂ ਇਹਨਾਂ ਦੀ ਬਹੁਤ ਪਈ ਆ ਪਿੰਡਾਂ 'ਚ, ਕਿਉਂਕਿ ਮੈਂ ਤਾਂ ਕਹਿ ਰਿਹਾ ਕਿ Patiala ਸਾਡਾ ਰਿਸ਼ਤੇਦਾਰੀਆਂ ਦਾ ਗੜ੍ਹ ਆ, ਮੈਂ ਉੱਥੇ ਬਹੁਤ ਰਿਹਾ ਤਾਂ ਮੈਨੂੰ ਪਤਾ ਕਿ ਇਹਨਾਂ ਦੀ ਵੋਟ ਬਹੁਤ ਪਈ ਆ।
ਜੀ। ਹੂੰ
ਪਰ ਉਹ ਹੁਣ ਕਹਿ ਲਓ ਕਿ ਸਲੀਪਰ ਸੈੱਲ ਨਹੀਂ ਜਿੱਦਾਂ ਹੁੰਦੇ ਵੀ ਉਹ ਐਕਟਿਵ ਕਰਕੇ ਤੇ ਉਹ ਜੋੜਨੇ ਪੈਣਗੇ, ਉਹਦੇ ਲਈ ਫਿਰ ਤੁਹਾਨੂੰ ਥੱਲੇ ਜਾਣਾ ਪੈਂਦਾ ਹੈ ਨਾ।
ਹਾਂ, ਉਹ ਐਕਟਿਵ ਕਰਨ ਵਾਲੀ ਆ। ਬਾਕੀ ਪਰਿਵਾਰ ਉਹਨਾਂ ਐਕਟਿਵ ਵੀ ਹੈ ਨਹੀਂ ਨਾ ਹੋਣਾ।
ਹਾਂਜੀ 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 ਹਾਂ, ਉਹੀ ਹੈ ਨਾ, ਇੱਕ ਕਾਰਗੁਜ਼ਾਰੀ ਬਹੁਤ ਮਾਇਨੇ ਰੱਖਦੀ ਹੁੰਦੀ ਹੈ।
ਤੇ ਇੱਕ ਬਿਲਕੁਲ ਜੀ, ਬਿਲਕੁਲ।